ਇਸ ਸਮੇਂ ਦੀ ਵੱਡੀ ਖਬਰ ਸੁਜਾਨਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ, ਸੁਜਾਨਪੁਰ ਦੇ ਪ੍ਰੇਮ ਨਗਰ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲਣ ਤੇ ਲੋਕਾਂ ਵੱਲੋਂ ਐਕਸਾਈਜ਼ ਵਿਭਾਗ ਅਤੇ ਸ਼ਰਾਬ ਦੇ ਠੇਕੇਦਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜੌਨੀ, ਵਿੱਕੀ, ਲਵਕੁਸ਼, ਗੁਰਮੀਤ, ਪੱਜੋ, ਜੋਤੀ, ਰੀਟਾ, ਰੇਖਾ, ਆਸ਼ਾ ਨੇ ਦੱਸਿਆ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਸ਼ਰਾਬ ਦਾ ਠੇਕਾ ਖੋਲ ਦਿੱਤਾ ਗਿਆ ਹੈ। ਤੇ ਉਹਨਾਂ ਇਹ ਵੀ ਦੱਸਿਆ ਕਿ ਮੁਹੱਲੇ ਦੇ ਵਿੱਚ ਠੇਕਾ ਖੁੱਲਣਾ ਬੜੀ ਮਾੜੀ ਗੱਲ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਦੋ ਸਕੂਲ ਵੀ ਨੇ, ਜਿਸ ਦੇ ਬੱਚਿਆਂ ਦਾ ਜਿਹੜਾ ਹੈ, ਜਿਸ ਦੇ ਉੱਤੇ ਇਸ ਸ਼ਰਾਬ ਦੇ ਠੇਕੇ ਦਾ ਸਕੂਲ ਦੇ ਬੱਚਿਆਂ ਤੇ ਜਿਹੜਾ ਹੈ ਕਾਫੀ ਮਾੜਾ ਅਸਰ ਜਿਹੜਾ ਹੈ ਉਹ ਪੈ ਸਕਦਾ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਸਰਕਾਰ ਨਸ਼ਾ ਬੰਦ ਕਰਵਾ ਰਹੀ ਹੈ ਤੇ ਦੂਜੇ ਪਾਸੇ ਗਲੀ-ਗਲੀ ਵਿੱਚ ਸ਼ਰਾਬ ਦੇ ਠੇਕੇ ਜਿਹੜੇ ਨੇ ਉਹ ਖੋਲੇ ਜਾ ਰਹੇ ਨੇ। ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਜੇਕਰ ਜਲਦੀ ਹੀ ਪ੍ਰਸ਼ਾਸਨ ਵੱਲੋਂ ਸ਼ਰਾਬ ਦਾ ਠੇਕਾ ਬੰਦ ਨਹੀਂ ਕੀਤਾ ਗਿਆ ਤਾਂ ਉਹਨਾਂ ਵੱਲੋਂ ਕੋਈ ਵੱਡਾ ਸੰਘਰਸ਼ ਕਰਨ ਤੇ ਜਿਹੜਾ ਹੈ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਏਗੀ, ਜਿਸ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ।
ਸਰ, ਕੱਲ੍ਹ ਦਾ ਨਾ ਸਾਡੇ ਬੂਹੇ ਵਿੱਚ ਠੇਕਾ ਖੋਲ੍ਹ ਦਿੱਤਾ ਗਿਆ ਸ਼ਰਾਬ ਵਾਲਾ। ਇਹ ਬਹੁਤ ਗਲਤ ਹੈ ਜੀ। ਸਾਡੇ ਲਾਗੇ ਦੁਕਾਨਾਂ ਹੈਗੀਆਂ, ਸਾਡੇ ਦੋ ਸਕੂਲ ਹੈ, ਸਾਡੇ ਬੱਚਿਆਂ ਤੇ ਬਹੁਤ ਮਾੜਾ ਅਸਰ ਪਏਗਾ ਇਹਦਾ ਤੇ, ਕਿਉਂਕਿ ਲਾਗੇ ਗਲੀਆਂ, ਬਾਕੀ ਘਰ ਹੈ, ਦੁਕਾਨਾਂ ਤਿੰਨ ਤੇ ਸਾਰੀਆਂ। ਸਾਡੇ ਨਿਆਣਿਆਂ ਨੂੰ ਬਹੁਤ ਲੰਘਣ ਨੂੰ ਮੁਸ਼ਕਲ ਹੋ ਗਈ ਹੈ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਇਹ ਠੇਕਾ ਜਲਦ ਤੋਂ ਜਲਦ ਚੁੱਕਿਆ ਜਾਏ।
ਠੇਕੇਦਾਰਾਂ ਦੇ ਜਿਹੜਾ ਲਾਇਆ ਜੀ ਇੱਥੇ ਆਪਣਾ ਠੇਕਾ ਖੋਲਿਆ, ਇਹ ਨਹੀਂ ਇੱਥੇ ਹੋਣਾ ਚਾਹੀਦਾ, ਚੁਕਾਉਣਾ ਚਾਹੀਦਾ। ਇਹ ਨਹੀਂ ਸਾਨੂੰ ਇੱਥੇ ਠੀਕ ਲੱਗਦਾ। ਕੁੜੀਆਂ, ਧੀਆਂ, ਭੈਣਾਂ, ਜਵਾਨਾਂ ਬੂਹੇ ਅੱਗੇ ਸਾਡੇ ਲਾਤਾ ਠੇਕਾ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੋਗੇ?
ਬਸ ਇਹ ਚੁਕਾਉਣਾ ਚਾਹੀਦਾ ਠੇਕਾ, ਨਾਲ ਸਕੂਲ ਵੀ ਹੈ ਦੋ।
ਭਾਜੀ, ਸਾਡੇ ਘਰਾਂ ਦੇ ਸਾਹਮਣੇ ਠੇਕਾ ਬਿਲਕੁਲ ਸਾਹਮਣੇ ਲਾਤਾ ਹੈ। ਘਰਾਂ ਦੇ ਸਾਹਮਣੇ ਬਿਲਕੁਲ ਠੇਕਾ ਨਹੀਂ ਚਾਹੀਦਾ ਸਾਨੂੰ। ਬਸ ਸਾਡੀ ਇਹੀ ਮੰਗ ਹੈ ਵੀ ਇਸ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਜਿੱਦਾਂ ਦੋ ਸਕੂਲ ਵੀ ਹੈਗੇ ਲੱਗੇ, ਕੀ ਅਸਰ ਪਿਆ?
ਸਕੂਲ ਵੀ ਲੱਗੇ ਆ, ਘਰ ਵੀ ਲੱਗੇ ਆ, ਬੱਚੇ ਲੰਘਦੇ ਆ, ਕੁੜੀਆਂ ਲੰਘਦੀਆਂ, ਤੇ ਇਹ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਇਹ ਅੱਜ ਹੀ ਖੁੱਲਿਆ ਠੇਕਾ?
ਇਹ ਕੱਲ੍ਹ ਦਾ ਜੀ।
ਹੁਣ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੋਗੇ?
ਅਸੀਂ ਇਹੀ ਕਹਿੰਦੇ ਆ ਵੀ ਜਲਦੀ ਤੋਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਇਸ ਸਮੇਂ ਦੀ ਵੱਡੀ ਖਬਰ ਸੁਜਾਨਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ, ਸੁਜਾਨਪੁਰ ਦੇ ਪ੍ਰੇਮ ਨਗਰ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲਣ ਤੇ ਲੋਕਾਂ ਵੱਲੋਂ ਐਕਸਾਈਜ਼ ਵਿਭਾਗ ਅਤੇ ਸ਼ਰਾਬ ਦੇ ਠੇਕੇਦਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜੌਨੀ, ਵਿੱਕੀ, ਲਵਕੁਸ਼, ਗੁਰਮੀਤ, ਪੱਜੋ, ਜੋਤੀ, ਰੀਟਾ, ਰੇਖਾ, ਆਸ਼ਾ ਨੇ ਦੱਸਿਆ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਸ਼ਰਾਬ ਦਾ ਠੇਕਾ ਖੋਲ ਦਿੱਤਾ ਗਿਆ ਹੈ। ਤੇ ਉਹਨਾਂ ਇਹ ਵੀ ਦੱਸਿਆ ਕਿ ਮੁਹੱਲੇ ਦੇ ਵਿੱਚ ਠੇਕਾ ਖੁੱਲਣਾ ਬੜੀ ਮਾੜੀ ਗੱਲ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਦੋ ਸਕੂਲ ਵੀ ਨੇ, ਜਿਸ ਦੇ ਬੱਚਿਆਂ ਦਾ ਜਿਹੜਾ ਹੈ, ਜਿਸ ਦੇ ਉੱਤੇ ਇਸ ਸ਼ਰਾਬ ਦੇ ਠੇਕੇ ਦਾ ਸਕੂਲ ਦੇ ਬੱਚਿਆਂ ਤੇ ਜਿਹੜਾ ਹੈ ਕਾਫੀ ਮਾੜਾ ਅਸਰ ਜਿਹੜਾ ਹੈ ਉਹ ਪੈ ਸਕਦਾ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਸਰਕਾਰ ਨਸ਼ਾ ਬੰਦ ਕਰਵਾ ਰਹੀ ਹੈ ਤੇ ਦੂਜੇ ਪਾਸੇ ਗਲੀ-ਗਲੀ ਵਿੱਚ ਸ਼ਰਾਬ ਦੇ ਠੇਕੇ ਜਿਹੜੇ ਨੇ ਉਹ ਖੋਲੇ ਜਾ ਰਹੇ ਨੇ। ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਜੇਕਰ ਜਲਦੀ ਹੀ ਪ੍ਰਸ਼ਾਸਨ ਵੱਲੋਂ ਸ਼ਰਾਬ ਦਾ ਠੇਕਾ ਬੰਦ ਨਹੀਂ ਕੀਤਾ ਗਿਆ ਤਾਂ ਉਹਨਾਂ ਵੱਲੋਂ ਕੋਈ ਵੱਡਾ ਸੰਘਰਸ਼ ਕਰਨ ਤੇ ਜਿਹੜਾ ਹੈ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਏਗੀ, ਜਿਸ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ।
ਸਰ, ਕੱਲ੍ਹ ਦਾ ਨਾ ਸਾਡੇ ਬੂਹੇ ਵਿੱਚ ਠੇਕਾ ਖੋਲ੍ਹ ਦਿੱਤਾ ਗਿਆ ਸ਼ਰਾਬ ਵਾਲਾ। ਇਹ ਬਹੁਤ ਗਲਤ ਹੈ ਜੀ। ਸਾਡੇ ਲਾਗੇ ਦੁਕਾਨਾਂ ਹੈਗੀਆਂ, ਸਾਡੇ ਦੋ ਸਕੂਲ ਹੈ, ਸਾਡੇ ਬੱਚਿਆਂ ਤੇ ਬਹੁਤ ਮਾੜਾ ਅਸਰ ਪਏਗਾ ਇਹਦਾ ਤੇ, ਕਿਉਂਕਿ ਲਾਗੇ ਗਲੀਆਂ, ਬਾਕੀ ਘਰ ਹੈ, ਦੁਕਾਨਾਂ ਤਿੰਨ ਤੇ ਸਾਰੀਆਂ। ਸਾਡੇ ਨਿਆਣਿਆਂ ਨੂੰ ਬਹੁਤ ਲੰਘਣ ਨੂੰ ਮੁਸ਼ਕਲ ਹੋ ਗਈ ਹੈ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਇਹ ਠੇਕਾ ਜਲਦ ਤੋਂ ਜਲਦ ਚੁੱਕਿਆ ਜਾਏ।
ਠੇਕੇਦਾਰਾਂ ਦੇ ਜਿਹੜਾ ਲਾਇਆ ਜੀ ਇੱਥੇ ਆਪਣਾ ਠੇਕਾ ਖੋਲ੍ਹਿਆ, ਇਹ ਨਹੀਂ ਇੱਥੇ ਹੋਣਾ ਚਾਹੀਦਾ, ਚੁਕਾਉਣਾ ਚਾਹੀਦਾ। ਇਹ ਨਹੀਂ ਸਾਨੂੰ ਇੱਥੇ ਠੀਕ ਲੱਗਦਾ, ਕੁੜੀਆਂ ਧੀਆਂ ਭੈਣਾਂ ਜਵਾਨਾਂ ਬੂਹੇ ਅੱਗੇ ਸਾਡੇ ਲਾਤਾ ਠੇਕਾ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੋਗੇ?
ਬਸ ਇਹ ਚੁਕਾਉਣਾ ਚਾਹੀਦਾ ਠੇਕਾ, ਨਾਲ ਸਕੂਲ ਵੀ ਹੈ ਦੋ।
ਭਾਜੀ, ਸਾਡੇ ਘਰਾਂ ਦੇ ਸਾਹਮਣੇ ਠੇਕਾ ਬਿਲਕੁਲ ਸਾਹਮਣੇ ਲਾਤਾ ਹੈ। ਘਰਾਂ ਦੇ ਸਾਹਮਣੇ ਬਿਲਕੁਲ ਠੇਕਾ ਨਹੀਂ ਚਾਹੀਦਾ ਸਾਨੂੰ। ਬਸ ਸਾਡੀ ਇਹੀ ਮੰਗ ਹੈ ਵੀ ਇਸ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਜਿੱਦਾਂ ਦੋ ਸਕੂਲ ਵੀ ਹੈਗੇ ਲੱਗੇ, ਕੀ ਅਸਰ ਪਿਆ?
ਸਕੂਲ ਵੀ ਲੱਗੇ ਆ, ਘਰ ਵੀ ਲੱਗੇ ਆ, ਬੱਚੇ ਲੰਘਦੇ ਆ, ਕੁੜੀਆਂ ਲੰਘਦੀਆਂ, ਤੇ ਇਹ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਇਹ ਅੱਜ ਹੀ ਖੁੱਲਿਆ ਠੇਕਾ?
ਇਹ ਕੱਲ੍ਹ ਦਾ ਜੀ।
ਹੁਣ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੋਗੇ?
ਅਸੀਂ ਇਹੀ ਕਹਿੰਦੇ ਹਾਂ ਵੀ ਜਲਦੀ ਤੋਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।